ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਦੁਬਾਰਾ ਤੋਂ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜਿੱਦਾਂ ਤੁਹਾਨੂੰ ਪਤਾ ਹੀ ਆ, ਕੰਟੀਨਿਊ ਹੀ ਚੱਲਣ ਡਿਆ ਆ। ਹੁਣ ਆਪਾਂ ਪਹੁੰਚ ਗਏ ਆ ਜੀ ਸ਼੍ਰੀ ਆਨੰਦਪੁਰ ਸਾਹਿਬ ਤੇ ਹੁਣ ਇੱਥੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਕਿਲ੍ਹੇ ਦੇ ਤੇ ਨਾਲ ਵਿਖਾਵਾਂਗੇ ਮੇਲਾ ਜਿਹੜਾ ਕਿ ਖਤਮ ਹੋ ਚੁੱਕਿਆ।
ਹਾਂਜੀ। ਨਹੀਂ, ਪਰ ਅਜੇ ਵੀ ਬਹੁਤ ਸੰਗਤ ਆ ਰਹੀ ਆ।
ਹਾਂ, ਮੇਲਾ ਅਜੇ ਵੀ ਹੈ, ਮਤਲਬ ਇੰਨਾ ਇੰਨਾ ਕੁ ਮੇਲਾ ਸਹੀ ਆ, ਜ਼ਿਆਦਾ ਭਰੇ ਮੇਲੇ ਤੇ ਨਾ ਫਿਰ ਡਿਸਟਰਬੈਂਸ ਹੋ ਜਾਂਦੀ।
ਅਜੇ ਵੀ ਹੈ। ਹਾਂ, ਫਿਰ ਦਰਸ਼ਨ ਵੀ ਨਹੀਂ ਹੁੰਦੇ ਚੰਗੀ ਤਰ੍ਹਾਂ,
ਹਾਂ, ਚੰਗੀ ਤਰ੍ਹਾਂ ਦਰਸ਼ਨ ਨਹੀਂ ਹੁੰਦੇ, ਫਿਰ ਬੱਚਿਆਂ ਨੂੰ ਸਾਂਭਣਾ ਔਖਾ ਹੁੰਦਾ ਆ।
ਬੱਚਿਆਂ ਦਾ ਵੀ ਔਖਾ ਹੋ ਜਾਂਦਾ।
ਤੇ ਇਦਾਂ ਦਾ ਮਾਹੌਲ ਸਹੀ ਆ ਹਨਾ, ਮੇਲੇ ਦਾ ਮੇਲਾ ਵੀ ਹੋ ਗਿਆ ਤੇ ਜ਼ਿਆਦਾ ਕੋਈ ਦਿੱਕਤ ਵੀ ਨਹੀਂ ਆਊਗੀ।
ਹੂੰ
ਠੀਕ ਹੈ ਜੀ, ਚਲੋ ਹੁਣ ਫਿਰ ਚੱਲੀਏ। ਇਸ ਵਲੌਗ ਨੂੰ ਵੀ ਹੁਣ ਮਿੰਟੋ ਮਿੰਟ ਲਾਈਕ ਕਰ ਦਿਓ, ਤੁਹਾਨੂੰ ਨਾ ਮੁੜ ਕੇ ਭੁੱਲ ਜਾਂਦਾ ਚੇਤਾ, ਤੇ ਫਿਰ ਤੁਸੀਂ ਸੋਚਦੇ ਵੀ ਚੱਲ ਯਾਰ ਹੁਣ ਜਿਹੜਾ ਨਹੀਂ ਕੀਤਾ ਰਹਿਣ ਦੇ, ਛੱਡ ਖੜਾ।
ਹੂੰ। ਸਹੀ ਗੱਲ।
ਤਾਂ ਕਰਕੇ ਸਟਾਰਟਿੰਗ ਦੇ ਵਿੱਚ ਹੀ ਲਾਈਕ ਕਰ ਦਿਓ।
ਖਹਿੜਾ ਨਹੀਂ ਛੱਡਣਾ ਆਪਾਂ।
ਹਾਂ, ਹੁਣ ਮੈਂ ਤੁਹਾਨੂੰ ਬਾਰ-ਬਾਰ ਯਾਦ ਕਰਾਇਆ ਕਰਨਾ ਕਿਉਂਕਿ ਤੁਹਾਨੂੰ ਚੇਤਾ ਬੜਾ ਭੁੱਲਦਾ।
ਸਹੀ ਗੱਲ।
ਠੀਕ ਆ ਜੀ, ਆ ਇੱਧਰ ਪਾਰਕਿੰਗ ਸਾਰੀ, ਅਜੇ ਵੀ ਵੇਖੋ ਕਿੰਨੀਆਂ ਗੱਡੀਆਂ ਲੱਗੀਆਂ, ਬਹੁਤ ਸੰਗਤ ਹੈ ਅਜੇ ਵੀ। ਤੇ ਇੱਕ ਥੋੜ੍ਹੀ ਜਿਹੀ ਹੋਰ ਤੁਹਾਨੂੰ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਐਡਜਸਟ ਕਰਿਓ ਕਿਉਂਕਿ ਆ ਮੈਡਮ ਨਹੀਂ ਨਾ ਮਾਈਕ ਘਰੇ ਛੱਡ ਆਏ।
ਹਾਂਜੀ। ਤੇ ਇਹਦੇ ਵਿੱਚ ਗਲਤੀ ਮੇਰੀ ਨਹੀਂ, ਪਰ ਇਹ ਸਰ ਬਚਨ ਦੇ ਮਾਰੇ ਮੇਰੇ ਤੇ ਥੋਪ ਰਹੇ ਆ, ਪਰ ਮੈਂ ਇਹਨਾਂ ਨੂੰ ਕੁਝ ਨਹੀਂ ਕਿਹਾ।
ਆਹੋ, ਫਿਰ ਕੀ ਹੋਇਆ, ਚੇਤਾ ਭੁੱਲ ਗਿਆ ਨਿਆਣੇ ਨੂੰ। ਮੈਨੂੰ ਕਿਹਾ ਇਹ ਕਹਿੰਦੇ ਵੀ ਉੱਤੋਂ ਲੈ ਆ, ਤੇ ਮੈਨੂੰ ਚੇਤਾ ਭੁੱਲ ਜਾਣਾ। ਮਿੱਟੀ ਪਾਓ, ਮਿੱਟੀ ਪਾਓ, ਮਿੱਟੀ ਪਾਓ। ਬਾਜ਼ਾਰ ਵੇਖੋ ਕਿੱਡੇ ਘੈਂਟ ਘੈਂਟ ਸੱਜੇ ਆ। ਇੱਥੋਂ ਇਹਨਾਂ ਦੁਕਾਨਾਂ ਤੋਂ ਲੈ ਕੇ ਗਏ ਹਨਾ ਆਪਾਂ ਉਹ ਵਾਲਾ ਗੱਡੀ 'ਚ ਟੰਗਣ ਵਾਲਾ ਲਾਹੌਰੀਏ, ਇੱਕ ਵਿਰਕ ਵਾਲਾ ਲਿਆ ਸੀ, ਇੱਕ ਲਾਹੌਰੀਏ ਵਾਲਾ ਲਿਆ। ਵਿਰਕ ਵਾਲਾ ਤਾਂ ਮੈਂ ਆਪਣਾ ਲੌਜੀ 'ਚ ਲਾਇਆ ਤੇ ਲਾਹੌਰੀਏ ਵਾਲਾ ਹੁਣ ਅਮਨ ਵਾਲੀ ਗੱਡੀ 'ਚ ਲਾ ਦਿੱਤਾ। ਓਕੇ, ਆ ਲਓ ਜੀ, ਕਰੋ ਦਰਸ਼ਨ। ਡੈਕੋਰੇਸ਼ਨ ਹੋਈ ਹੈ ਅਜੇ ਵੀ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਚੜ੍ਹਦੀਆਂ ਕਲਾ ਬਖਸ਼ਿਓ, ਸਰਬੱਤ ਦਾ ਭਲਾ ਕਰਿਓ, ਸਾਡੇ YouTube ਪਰਿਵਾਰ ਦੇ ਉੱਤੇ ਮਿਹਰਾਂ ਭਰਿਆ ਹੱਥ ਰੱਖਿਓ।
ਮੇਰੀ ਬੜੇ ਚਿਰ ਦੀ ਇੱਛਾ ਸੀ ਕਿ ਮੈਂ ਆਵਾਂ ਆਵਾਂ ਆਵਾਂ, ਆਖਿਰ ਉਹ ਦਿਨ ਆ ਹੀ ਗਿਆ।
ਹਾਂ ਇਹ ਤਾਂ ਹੈ, ਉਹ ਤਾਂ ਫਿਰ ਜਦੋਂ ਪਰਮਾਤਮਾ ਨੇ ਬੁਲਾਉਣਾ ਆ ਉਹਨੇ ਫਿਰ ਬੁਲਾ ਹੀ ਲੈਣਾ ਆ।
ਸਾਨੂੰ ਆਇਆ ਨੂੰ ਵੀ ਕਾਫੀ ਟਾਈਮ ਹੋ ਗਿਆ ਨਾ।
ਹਾਂ, ਆ
ਚੱਲ ਚੱਲ। 2009 ਦੇ ਵਿੱਚ।
ਆ ਚੜ੍ਹਾਈ ਜੀ ਤੇ ਆਣ ਕੇ ਨਾ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ।
ਸਹੀ ਗੱਲ।
ਨਿੱਕਿਆਂ ਦੇ ਜਦੋਂ ਆਉਂਦੇ ਨੇ ਹਾਂ, ਭੱਜੇ ਹੀ ਜਾਂਦੇ ਹੁੰਦੇ ਹਾਂ ਤਾਂ। ਲਓ ਜੀ, ਟੇਕੋ ਮੱਥਾ ਖਾਲਸੇ ਦੀ ਜਨਮ ਭੂਮੀ ਨੂੰ। ਮੱਥਾ ਟੇਕ ਕੇ ਫਿਰ ਇੱਧਰਲੇ ਬਾਜ਼ਾਰ ਦੇ ਵਿੱਚ ਵੀ ਜਾਵਾਂਗੇ। ਆ ਛੋਟਾ ਜਿਹਾ ਇੱਥੇ ਬਾਜ਼ਾਰ ਆ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ। ਆ ਵੇਖੋ ਆਸ-ਪਾਸ ਦਾ ਨਜ਼ਾਰਾ, ਦ੍ਰਿਸ਼। ਚਲੋ ਹੁਣ ਲਾਈਏ ਜੋੜੇ ਤੇ ਹਾਂ, ਤੇ ਅੰਦਰ ਜਾ ਕੇ ਵਿਖਾਉਂਦੇ ਆ ਤਾਂ ਨਾਲ ਨਾਲ ਥੋੜ੍ਹਾ ਥੋੜ੍ਹਾ ਵਿਖਾ ਦਾਂਗੇ।
ਕਰੀਏ ਦਰਸ਼ਨ।
ਤੇ ਜੇ ਪਰਮਿਸ਼ਨ ਹੋਊਗੀ ਤੇ ਤਾਂ, ਨਹੀਂ ਤੇ ਫਿਰ ਆਪਾਂ ਥੋੜ੍ਹਾ ਬਹੁਤਾ ਤਾਂ ਵਿਖਾ ਹੀ ਦੇਵਾਂਗੇ, ਨਾ ਵੀ ਪਰਮਿਸ਼ਨ ਹੋਵੇ।
ਛੋਟੇ ਛੋਟੇ ਕਲਿੱਪ ਲੈ ਲਾਂਗੇ।
ਰੌਂਦੀ ਤਾਂ ਅਸੀਂ ਮਾਰ ਹੀ ਲੈਂਦੇ ਹੁੰਦੇ ਆ।
ਨਹੀਂ ਨਹੀਂ, ਜ਼ਿਆਦਾ ਨਹੀਂ, ਫਿਰ ਜੇ ਨਹੀਂ ਪਰਮਿਸ਼ਨ ਹੋਈ ਫਿਰ ਛੋਟੇ ਛੋਟੇ ਕਲਿੱਪ ਲੈ ਲਾਂਗੇ।
ਹਾਂ, ਫਿਰ ਥੋੜ੍ਹਾ ਥੋੜ੍ਹਾ ਤੁਹਾਨੂੰ ਵਿਖਾ ਦਾਂਗੇ। ਲਾਈਕ ਕਰੋ, ਓਨਾ ਚਿਰ ਤੁਹਾਨੂੰ ਚੇਤਾ ਭੁੱਲ ਗਿਆ ਨਾ। ਲਾਈਕ ਕਰ ਦਿਓ ਸਾਰੇ ਭੈਣ ਭਰਾ। ਤੇ ਹੁਣ ਆਪਾਂ ਜੋੜੇ ਪਹਿਲਾਂ ਜਮ੍ਹਾਂ ਕਰਾਈਏ ਹਨਾ, ਫਿਰ ਅੰਦਰ ਚੱਲ ਕੇ ਫਿਰ ਤੁਹਾਡੇ ਨਾਲ ਕਰਦੇ ਗੱਲ। ਆਹ ਲਿਖਿਆ ਜੀ ਇੱਥੋਂ ਦਾ ਸੰਖੇਪ ਇਤਿਹਾਸ, ਜੇ ਤੁਸੀਂ ਚਾਹੋ ਤੇ ਪੌਜ਼ ਕਰਕੇ ਪੜ੍ਹ ਸਕਦੇ ਜੇ। ਅੰਗਰੇਜ਼ੀ 'ਚ ਵੀ ਲਿਖਿਆ, ਜੇ ਕੋਈ ਅੰਗਰੇਜ਼ੀ 'ਚ ਪੜ੍ਹਨਾ ਚਾਹਵੇ ਤੇ। ਅਰਨਵ ਪ੍ਰਸ਼ਾਦ ਕਰਾਉਣ ਆਇਆ ਅੱਜ।
ਪਾਪਾ ਨੇ ਕਿਹਾ ਸਾਈਡ ਤੋਂ ਜਾ ਕੇ ਭੱਜ ਕੇ ਲੈ ਆ।
ਹਾਂ, ਮੈਂ ਕਿਹਾ ਬੱਚਿਆਂ ਦਾ ਕਹਿੰਦਾ ਭੱਜ ਕੇ ਲੈ ਆ। ਆਵਾਜ਼ ਦੀ ਜੇ ਕੋਈ ਦਿੱਕਤ ਆਈ ਤੇ ਉਹਦੇ ਵਾਸਤੇ ਐਡਜਸਟ ਕਰ ਲਿਓ ਇਸ ਵਲੌਗ 'ਚ।
ਅਗਮ ਜਾਓ ਪੁੱਤ, ਲੈ ਲਓ, ਫੜੋ।
ਚਲੋ ਆਓ, ਫੜਾ ਬਾਬਾ ਜੀ ਨੂੰ ਪਰਚੀ ਫੜਾ। ਧਿਆਨ ਨਾਲ, ਗਰਮ ਹੋਣੀ। ਫੜ ਫੜ, ਗਰਮ ਹੋਣੀ। ਸਾਈਡਾਂ ਤੋਂ ਫੜਨਾ। ਚਲ ਆ ਗਿਆ, ਆ ਗਿਆ। ਹਾਂ, ਥੱਲੇ ਕਾ ਤੋਂ ਹੱਥ ਰੱਖਣ ਡਿਆ?
ਅੱਛਾ, ਥੱਲੇ ਇਧਰ ਸਾਈਡ ਤੇ ਥੋੜੀ ਸਾਈਡ।
ਬਾਬਾ ਜੀ ਨੇ ਕਿਹਾ ਪਹਿਲਾਂ ਤੂੰ ਫੜ, ਫੜਾ ਲਾ ਪਰਚੀ।
ਪੁੱਤ, ਥੱਲੇ ਥੋੜੀ ਹੱਥ ਪਈਦਾ। ਸੜ ਤਾਂ ਨਹੀਂ ਗਿਆ ਹੱਥ? ਵਿਖਾ।
ਸਾਈਡ ਤੇ ਰੱਖਿਆ ਕਰ।
ਆਹ ਲਾਲ ਹੋ ਗਿਆ ਜੀ।
ਇਧਰੋਂ ਇਹ ਸਾਈਡ ਦਾ ਜ਼ਿਆਦਾ ਹੀ ਗਰਮ ਆ।
ਗਰਮ ਆ ਨਾ।
ਲਾਈਕ ਕਰਦੇ ਹੋਣੇ ਇਸ ਗੱਲ ਤੇ, ਵਿਚਾਰੇ ਨੇ ਹੱਥ ਸੜਾ ਲਿਆ।
ਵਿਚਾਰੇ ਨੇ ਇੰਨੀ ਮਿਹਨਤ ਕੀਤੀ।
ਗਰਮ ਲੱਗ ਗਿਆ ਤੇ ਹੱਥ ਨੂੰ, ਹੁਣ ਤਾਂ ਲਾਈਕ ਕਰ ਦਿਓ।
ਚਾਚੂ, ਫਿਰ ਤੋਂ ਯਾਦ ਕਰਾਇਆ ਥੋੜੀ ਦੇਰ ਬਾਅਦ।
ਹੈਂ?
ਫਿਰ ਤੋਂ ਯਾਦ ਕਰਾ ਲਿਓ, ਨਾਲੇ ਫਿਰ ਤੋਂ ਭੁੱਲ ਜਾਣਾ ਜੇ।
ਹਾਂ।
ਹਾਂ, ਤਾਂਹੀਓ ਮੈਂ ਬਾਰ-ਬਾਰ ਯਾਦ ਕਰਾਉਂਦਾ ਕਿ ਲਾਈਕ ਕਰ ਦਿਓ, ਮੈਨੂੰ ਪਤਾ ਨਾ ਤੁਸੀਂ ਭੁੱਲ ਜਾਂਦੇ। ਚਲੋ ਹੁਣ ਚੱਲਦੇ ਆਂ ਅੰਦਰ ਤੇ ਤੁਹਾਨੂੰ ਕਰਾਉਂਦੇ ਆ ਦਰਸ਼ਨ।
ਅਗਮ।
ਬਸ ਕੈਮਰਾ
ਹਾਂ, ਅਲਾਊਡ ਹੀ ਹੋਊਗਾ। ਆਪਾਂ ਜ਼ਿਆਦਾ ਨਹੀਂ ਨਾ ਬਣਾਵਾਂਗੇ, ਆਪਾਂ ਬਸ ਮੇਨ ਮੇਨ ਜਿਹੜਾ ਦਰਸ਼ਨ ਕਰਵਾਉਣਾ ਉਹੀ ਕਰਵਾਵਾਂਗੇ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ।
ਮੈਨੂੰ ਤਾਂ ਬਸ ਕ੍ਰਿਕਟ ਤੇ ਢਾਲ ਤੇ ਖੰਡਾ ਮਿਲ ਜੇ, I'm happy.
ਢਾਲ ਖੰਡਾ ਵੀ ਮਿਲ ਜੂਗਾ। ਚੱਲ ਇਹਨੂੰ ਢਾਲ ਖੰਡੇ ਦੀ ਪਤਾ ਨਹੀਂ ਕੀ ਪਈ ਹੈ।
ਸੱਚੀ।
ਆਹੋ ਵੇਖਾਂਗੇ, ਪਹਿਲਾਂ ਮੱਥਾ ਟੇਕੀਏ। ਚਲੋ ਚਲੋ ਜਲਦੀ। ਵਾਹਿਗੁਰੂ। ਚਲੋ ਚਲੋ ਚਲੋ। ਝੋਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਵਾਹਿਗੁਰੂ ਸੱਚੇ ਪਾਤਸ਼ਾਹ। ਆ ਇੱਧਰਲੇ ਬੰਨਿਓ ਬਣਾਉਣ ਦੇ ਨਵਾਂ ਕੁਛ ਹਨਾ, ਇੱਥੋਂ ਹੀ ਉੱਪਰ ਆਉਣ ਦਾ ਰਸਤਾ ਬਣਾਉਣ ਦੇ ਮੈਨੂੰ ਲੱਗਦਾ। ਆ ਇੱਧਰੋਂ ਪੁਲ ਜਿਹਾ ਬਣਾਉਣ ਦੇ, ਇੱਧਰੋਂ ਤਾਂ ਫੇਰ ਚੜੂਗਾ। ਪਤਾ ਨਹੀਂ ਇਹ ਬਣਾਉਣਗੇ ਤੇ ਪਤਾ ਲੱਗੂ। ਆ ਗਿਆ ਜੀ ਗੁਰਦੁਆਰਾ ਸਾਹਿਬ। ਤੁਹਾਨੂੰ ਇੱਧਰੋਂ ਜਾ ਕੇ ਵਿਊ ਦਿਖਾਉਣਾ ਮੈਂ। ਇਹ ਹੈ ਜੀ ਗੁਰਦੁਆਰਾ ਸਾਹਿਬ, ਕਰੋ ਦਰਸ਼ਨ। ਹੁਣ ਅੰਦਰ ਦੇ ਵੇਖਦੇ ਆ, ਜੇ ਅੰਦਰ ਪਰਮਿਸ਼ਨ ਮਿਲੂਗੀ ਤੇ ਫਿਰ ਅੰਦਰੋਂ ਵੀ ਤੁਹਾਨੂੰ ਦਰਸ਼ਨ ਕਰਾਉਣਾ। ਥੋੜ੍ਹੇ ਜਿਹੇ ਤੇ ਵੈਸੇ ਕਰਾ ਹੀ ਦਊਂਗਾ। ਲਓ ਜੀ, ਆ ਇੱਥੇ ਆ ਜਿਹੜਾ ਲਿਖਿਆ ਨਾ ਬੋਰਡ ਕਿ ਪਤੇ ਸਿੱਖ ਤੇ ਤਨਖਾਹੀਏ ਸਿੱਖ ਦੇ ਬਗੈਰ ਸਾਰਿਆਂ ਦੀ ਅਰਦਾਸ ਹੋ ਸਕਦੀ ਇੱਥੇ। ਉਹ ਗੱਲ ਸੁਣ ਕੇ ਹੁਣ ਅਰਨਬ ਕਹਿੰਦਾ ਕਿ ਮੈਂ ਵਾਲ ਰੱਖਣੇ ਆ। ਆਹ ਫਰਕ ਪੈਂਦਾ ਇਹਨਾਂ ਚੀਜ਼ਾਂ ਦਾ। ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹੁੰਦੇ ਆ ਕਿ ਆਪਣੇ ਬੱਚਿਆਂ ਨੂੰ ਜ਼ਰੂਰ ਇਹ ਵੀਡੀਓਜ਼ ਵਿਖਾਇਆ ਕਰੋ। ਵਾਹਿਗੁਰੂ।
ਵਾਹਿਗੁਰੂ ਜੀ ਕਾ ਨਾਨਕ ਮਾਲਕ ਸਤਿਗੁਰੂ
ਆ ਗੁਰੂ ਸਾਹਿਬ ਦੇ ਸ਼ਸਤਰ ਪਏ ਨੇ।
ਦੋਨਾਂ ਜਹਾਨਾਂ ਵਿੱਚ ਆਪਣੇ ਸੇਵਕਾਂ ਦੀ ਰੱਖਿਆ ਹੋਇਆ ਸਥਾਨ ਤਖਤ
ਆਇਆ ਜੀ। ਅੱਛਾ,
ਅਸਲ ਜੋਤ
ਆ ਪਿਆ ਜੀ,
ਜਿਤ ਸੱਚੇ ਨਾਲ ਪਿਆਰ, ਬਾਹਾਂ ਪਕੜ
ਆ ਪਿਆ ਜੀ ਬਾਬਾ ਜੀ ਦਾ ਕੰਘਾ,
ਸੋਈ ਉਤਰਿਆ ਪਾਰ। ਸੋ ਆਓ ਵੇਲਾ ਹੋਇਆ ਹੈ ਗੁਰਮੁਖ ਦਾਸ ਧਾਰਨ ਉਚਾਰਨ ਦਾ।
ਆ ਪਿਆ ਬਾਬਾ ਜੀ ਦਾ ਕੰਘਾ ਤੇ ਇੱਧਰ ਪਿਆ ਜੀ ਬਾਬਾ ਜੀ ਦੇ ਸ਼ਸਤਰ। ਠੀਕ ਹੈ ਜੀ।
ਸ੍ਰੀ ਗੁਰੂ ਪ੍ਰਤਾਪ
ਇਹ ਵੈਸੇ ਤਾਂ ਅੰਦਰੋਂ ਥੋੜ੍ਹਾ ਜਿਹਾ ਤੁਹਾਨੂੰ ਸ਼ਾਇਦ ਨਜ਼ਰ ਆ ਗਿਆ ਹੋਊਗਾ,
ਜੋ ਅੱਗੇ ਆ ਰਹੀਆਂ ਨੇ।
ਪਰ ਇੱਥੇ ਨਾ ਮੈਨੂੰ ਪਤਾ ਨਹੀਂ ਹੁਣ ਸਹੀ ਆ ਜਾਂ ਗਲਤ ਆ, ਪਰ ਵੀਡੀਓ ਬਣਾਉਣ ਨਹੀਂ ਦਿੰਦੇ ਅੰਦਰ।
ਆਓ ਇਕਾਗਰਤਾ ਸਰਵਣ ਕੀਤਾ ਹੈ।
ਹੋ ਸਕਦਾ ਹੁਣ ਕੋਈ ਗਲਤ ਮਿਸਯੂਜ਼ ਕਰਦਾ ਹੋਊਗਾ ਵੀਡੀਓਜ਼ ਦਾ, ਤਾਂ ਨਹੀਂ ਬਣਾਉਣ ਦਿੰਦੇ, ਜਾਂ ਵੈਸੇ ਚੌਧਰਾਂ ਦਾ ਕਰਕੇ ਨਹੀਂ ਬਣਾਉਣ ਦਿੰਦੇ, ਪਤਾ ਨਹੀਂ ਇਸ ਚੀਜ਼ ਦਾ ਮੈਨੂੰ, ਪਰ ਅੰਦਰ ਵੀਡੀਓ ਬਣਾਉਣ ਨਹੀਂ ਦਿੰਦੇ। ਪਰ ਮੇਰੇ ਹਿਸਾਬ ਦੇ ਨਾਲ ਵੀਡੀਓ ਬਣਾਉਣ ਦੇਣੀ ਚਾਹੀਦੀ ਹੈ, ਕਿਉਂਕਿ ਹੁਣ ਇਸ ਤਰ੍ਹਾਂ ਹੁਣ ਬਾਹਰੋਂ ਆਪਾਂ ਬਿਲਡਿੰਗ ਦਿਖਾ ਸਕਦੇ ਹਾਂ, ਵਿਖਾ ਸਕਦੇ ਹਾਂ ਕਿ ਕਿੱਦਾਂ ਦਾ ਬਣਿਆ, ਕੀ ਨਹੀਂ ਬਣਿਆ। ਜਿਹੜੀਆਂ ਇਤਿਹਾਸਿਕ ਚੀਜ਼ਾਂ ਅੰਦਰ ਜਿਨ੍ਹਾਂ ਦਾ ਕਰਕੇ ਅਟੈਚਮੈਂਟ ਹੋਣੀ ਆ ਅਗਲੇ ਬੰਨੇ, ਹੁਣ ਜਿਹੜੀ ਨਵੀਂ ਜਨਰੇਸ਼ਨ ਆ, ਬੱਚੇ ਆ, ਉਹਨਾਂ ਨੂੰ ਜਿਹੜੀ ਅਟੈਚਮੈਂਟ ਹੋਣੀ ਆ, ਉਹ ਜਿਹੜੀਆਂ ਚੀਜ਼ਾਂ ਵੇਖ ਕੇ ਅਟੈਚਮੈਂਟ ਹੋਣੀ ਆ, ਉਹ ਚੀਜ਼ਾਂ ਦੀ ਤਾਂ ਤੁਸੀਂ ਵੀਡੀਓ ਨਹੀਂ ਬਣਾਉਣ ਦਿੰਦੇ। ਹਾਂ, ਬੇਸ਼ੱਕ ਮਿਸਯੂਜ਼ ਹੁੰਦਾ ਆ, ਕਈ ਗਲਤ ਕੰਮ ਹੁੰਦੇ ਆ, ਤੁਸੀਂ ਵੈਰੀਫਾਈ ਕਰ ਲਓ ਪਹਿਲਾਂ, ਵੇਖ ਲਓ ਵੀ ਭਾਈ ਬੰਦਾ ਕੀ ਬਣਾਉਣ ਡਿਆ, ਸ਼ਾਰਟ ਬਣਾਉਣ ਡਿਆ ਜਾਂ ਕੀ ਬਣਾਉਣ ਡਿਆ। ਸ਼ਾਰਟਾਂ ਦੇ ਵਿੱਚ ਤਾਂ ਚਲੋ ਠੀਕ ਆ, ਹੋ ਜਾਂਦਾ ਗਲਤ, ਪਤਾ ਨਹੀਂ ਪਰਮਾਤਮਾ ਜਾਣੇ। ਤੁਸੀਂ ਆਪਣੇ ਵਿਚਾਰ ਜ਼ਰੂਰ ਦਿਓ ਕਿ ਇੱਦਾਂ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਧਰਮ ਤਾਂ ਸਾਡਾ ਵੀ ਸਾਂਝਾ ਹੈ ਨਾ, ਇੱਥੇ ਕਿਤੇ ਕਿਸੇ ਚੌਧਰੀਆਂ ਦਾ ਥੋੜ੍ਹੀ ਆ ਵੀ ਉਹਨਾਂ ਦੀ ਮਰਜ਼ੀ ਨਾਲ ਚੱਲਣਾ, ਵੀ ਉਹ ਬਣਾਉਣ ਦੇਣ ਜਾਂ ਨਾ ਬਣਾਉਣ ਦੇਣ। ਸੋ ਆਪਣੇ ਵਿਚਾਰ ਜ਼ਰੂਰ ਦਿਓ। ਬਾਕੀ ਚਲੋ ਆਪਾਂ ਕੋਈ ਵੀ ਰੌਲਾ ਨਹੀਂ ਇੱਥੇ ਖੜ੍ਹਾ ਕਰਨਾ, ਜੋ ਮਰਿਆਦਾ ਬਣਾਈ ਹੈ, ਜਿਸ ਤਰ੍ਹਾਂ ਬਣਾਈ ਹੈ, ਆਪਾਂ ਤਾਂ ਉਹਨੂੰ ਮੰਨ ਕੇ ਚੱਲਾਂਗੇ। ਸੋ ਆਹ ਚੈੱਕ ਕਰੋ ਤੁਸੀਂ, ਇੱਥੋਂ ਗੁਰਦੁਆਰਾ ਸਾਹਿਬ ਤੋਂ ਵਿਊ ਚੈੱਕ ਕਰੋ, ਆ ਸਾਹਮਣੇ ਪਹਾੜ ਨਜ਼ਰ ਆਉਂਦੇ ਆਹ ਕਿੱਡੇ ਸ਼ਾਨਦਾਰ ਖੂਬਸੂਰਤ ਪਹਾੜ ਨਜ਼ਰ ਆਉਂਦੇ। ਤੇ ਆ ਇੱਧਰ ਬੈਠੇ ਜੇ ਆਪੇ ਪ੍ਰਸ਼ਾਦ ਕਰਾ ਕੇ।
ਦੋ ਆ।
ਉਹ ਮਹਾਰਾਜ ਜੀ
ਹੈਲੋ ਹੈਲੋ, ਗਾਇਸ ਖਾ ਲਓ।
ਹਾਂਜੀ, ਇਹ ਆਪਣੇ ਵਾਸਤੇ ਕਰਾਇਆ ਸੀ।
ਬਾਬਾ ਜੀ ਨੇ ਦੱਸਾਂ ਕੀ ਕੀਤਾ? ਗਾਇਸ ਖਾ ਲਓ।
ਗਾਇਜ਼ ਪ੍ਰਸ਼ਾਦ ਖਾ ਲਓ।
ਬਾਬਾ ਜੀ ਨੇ ਦੱਸਾਂ ਕੀ ਕੀਤਾ?
ਅਲੋਪ ਹੋ ਗਿਆ।
ਆ ਦੋ ਪੱਤੇ,
ਲੈ ਜਾਣਾ।
ਹਾਂ
ਠੀਕ ਆ, ਤੇ ਆ ਇੱਕ ਪੱਤਾ, ਠੀਕ ਆ,
ਹਾਂ
ਦੂਜਾ ਪੱਤਾ ਹਨਾ, ਉਹਦੇ ਪੱਤੇ ਦੇ
ਹੂੰ
ਤਿੰਨ ਪੱਤੇ ਦੇਤੇ ਬਾਬਾ ਜੀ ਨੇ।
ਥੱਲੇ ਤੀਜਾ ਪੱਤਾ, ਚੌਥਾ ਪੱਤਾ,
ਆਹ ਲੈ ਲਓ, ਚਾਰ ਪੱਤੇ
ਚਾਰ ਪੱਤੇ ਦੇਤੇ।
ਨਹੀਂ ਇਨਵੈਸਟੀਗੇਸ਼ਨ, ਛੇ ਪੱਤੇ, ਕਿਉਂਕਿ ਦੋ ਤੇ ਆਈ ਹੋ ਗਏ
ਦੇ ਤੇ।
ਹਾਂ,
ਹਾਂ,
ਤੇ ਚਾਰ ਆ ਹੋ ਗਏ।
ਕਿੰਨੀ ਵੇਸਟੇਜ ਕਰਤੀ।
ਤੇ ਹੋਰ ਬਾਬਾ ਜੀ ਨੇ ਚਾਹੀਦਾ ਤੁਹਾਨੂੰ ਬੁੱਕਾਂ 'ਚ ਹੀ ਪਾ ਦਿੰਦਾ ਪ੍ਰਸ਼ਾਦ।
ਇੱਕਦਮ ਗਰਮ ਗਰਮ।
6 ਪੱਤੇ ਵੱਜ ਜਾਣੇ ਸੀ।
ਪੱਤਾ ਹੁੰਦਾ ਵਾਲਾ।
ਇਹ ਪਿੱਪਲ ਦਾ ਹੁੰਦਾ ਖਣੀ ਮੈਨੂੰ ਲੱਗਦਾ, ਪਤਾ ਨਹੀਂ ਕਾਹਦਾ ਹੁੰਦਾ, ਪਿੱਪਲ ਦਾ ਹੀ ਹੋਣਾ ਮੇਰੇ ਹਿਸਾਬ ਨਾਲ।
ਇਹ ਤਾਂ ਸਹੀ ਹੈ।
ਓਏ ਆ ਵੀ ਬੜਾ ਤਕੜਾ ਸਵਾਲ ਹੈ ਯਾਰ, ਦਿਓ ਜਵਾਬ ਇਹਦਾ।
ਦੇਖਿਆ, ਮੇਰਾ ਸਵਾਲ ਸਹੀ
ਆਹ ਡੂਨੇ, ਆਹ ਜਿਹੜਾ ਡੂਨਾ ਮਿਲਦਾ ਆ, ਇਹ ਕਾਹਦਾ ਪੱਤਾ ਹੁੰਦਾ ਭਲਾ, ਕਿਹੜੇ ਪੱਤੇ ਦਾ ਬਣਿਆ ਹੁੰਦਾ ਡੂਨਾ?
ਦੱਸੋ।
ਇਹ ਕਦੀ ਗੌਰ ਨਹੀਂ ਕੀਤਾ ਇਸ ਚੀਜ਼ ਦੇ ਉੱਤੇ, ਪਰ ਅਗਮ ਨੇ ਗੌਰ ਕੀਤਾ।
ਮੈਂ
ਇਹ ਮਾੜਾ ਜਿਹਾ ਦੱਸੋ ਕਮੈਂਟਾਂ ਦੇ ਵਿੱਚ, ਇਹ ਕਾਹਦਾ ਪੱਤਾ ਹੁੰਦਾ ਜਿਹੜਾ ਜਿਹਦੇ 'ਚ ਇਹ ਪ੍ਰਸ਼ਾਦ ਦਿੰਦੇ ਆ ਆਪਣਾ ਗੁਰਦੁਆਰਾ ਸਾਹਿਬ ਦੇ ਵਿੱਚ।
7 ਕਰੋੜ ਦਾ ਸਵਾਲ। ਤੁਸੀਂ ਆਨਸਰ ਦੱਸੋ, ਮੈਂ ਪਿੱਛੇ ਕਰੂੰਗਾ 7 ਕਰੋੜ।
ਹਾਂ ਹਾਂ, ਅਜੇ ਆਪਾਂ ਕਿੱਥੇ ਪਹੁੰਚਣਾ ਤੇ ਇਹਨਾਂ ਦਾ ਅਜੇ ਫੋਟੋ ਸੈਸ਼ਨ ਨਹੀਂ ਕੰਪਲੀਟ ਹੋਣ ਡਿਆ।
ਕਦੀ ਉਹ ਮੇਰੀ ਖਿੱਚਦੇ, ਕਦੀ ਉਹ ਆਂਹਦਾ ਮੇਰੀ ਖਿੱਚਦੇ। ਅਜੇ ਇਹਨਾਂ ਦਾ ਫੋਟੋ ਸੈਸ਼ਨ ਨਹੀਂ ਕੰਪਲੀਟ ਹੋਣ ਡਿਆ। ਤੇ ਮੈਂ ਫਿਰ ਓਨਾ ਚਿਰ ਤੁਹਾਨੂੰ ਵਿਖਾ ਦਿੰਦਾ ਉੱਪਰੋਂ ਮੇਲਾ। ਆਹ ਵੇਖੋ ਜੀ ਮੇਲੇ ਦਾ ਦ੍ਰਿਸ਼। ਆਹ ਵੇਖੋ ਝੂਲੇ। ਜਿੱਥੇ ਜਿੱਥੇ ਤੁਸੀਂ ਵੇਖਣ ਡਏ ਜੇ ਉਹਦੇ ਉੱਥੇ ਉੱਥੇ ਦੱਸੋ ਕਿ ਆਹ ਵਾਲੇ ਪੰਘੂੜੇ ਦਾ ਨਾਮ ਕੀ ਆ। ਇਹਦਾ ਨਾਮ ਦੱਸੋ, ਆਹ ਪੰਘੂੜੇ ਦਾ ਨਾਮ ਕੀ ਆ। ਜਿਹੜੇ ਜਿਹੜੇ ਸਟੇਟ ਦੇ ਵਿੱਚ, ਜਿਹੜੀ ਜਿਹੜੀ ਕੰਟਰੀ ਦੇ ਵਿੱਚ ਵੇਖਣ ਡਏ, ਤੁਹਾਡੇ ਉੱਥੇ ਇਸ ਝੂਟੇ ਦਾ ਨਾਮ ਕੀ ਆ ਭਲਾ? ਉਹ ਜੇ ਸਰੋਵਰ। ਲਓ ਹੁਣ ਚੇਤਾ ਆਇਆ, ਪੰਜ ਇਸ਼ਨਾਨਾਂ ਅਸੀਂ ਐਤਕੀ ਫੇਰ ਨਹੀਂ ਕੀਤੀਆਂ। ਤੇ ਹੁਣ ਇੱਥੋਂ ਆਪਾਂ ਨਿਕਲ ਕੇ ਜਾਣਾ ਸਿੱਧਾ ਕਿਲ੍ਹਾ, ਜਿਹੜਾ ਉਸ ਕਿਲ੍ਹੇ ਦੇ ਵਿੱਚ ਜਾਣਾ ਆ ਜਿਸ ਕਿਲ੍ਹੇ ਦੇ ਵਿੱਚ ਗੁਰੂ ਸਾਹਿਬ ਹੀ ਜਦੋਂ ਜੰਗ ਲੱਗਾ ਸੀ ਤੇ ਜਿਹੜੇ ਸਿੰਘ ਸੀ, 40 ਸਿੰਘ ਸੀ ਤੇ ਗੁਰੂ ਸਾਹਿਬ ਸੀ ਜਿਹੜੇ ਕਿਲ੍ਹੇ ਦੇ ਵਿੱਚ, ਉਸ ਕਿਲ੍ਹੇ ਦੇ ਵਿੱਚ ਜਾਣਾ ਹੁਣ ਆਪਾਂ। ਤੇ ਇੱਥੋਂ ਤੁਹਾਨੂੰ ਦਰਸ਼ਨ ਕਰਵਾ ਦਿੰਦਾ। ਔਰ ਆ ਜੀ ਉਹ ਕਿਲ੍ਹਾ, ਇਹ ਆ ਉਹ ਕਿਲ੍ਹਾ ਸਾਹਿਬ। ਇੱਥੇ ਜਦੋਂ ਅੰਮ੍ਰਿਤ ਤਿਆਰ ਕੀਤਾ ਸੀ ਨਾ, ਉਦੋਂ ਫਿਰ ਮਤਲਬ ਬਾਟੇ 'ਚ ਪਾ ਕੇ ਨਾ ਚਿੜੀਆਂ ਨੂੰ ਰੱਖਿਆ ਸੀ ਚਿੜੀਆਂ ਦੇ ਅੱਗੇ, ਤੇ ਚਿੜੀਆਂ ਨੇ ਫਿਰ ਉਹ ਅੰਮ੍ਰਿਤ ਛਕ ਕੇ ਤੇ ਚਿੜੀਆਂ ਬਾਜ ਨਾਲ ਲੜੀਆਂ ਸੀ, ਬਾਜ ਮਾਰਤਾ ਸੀ ਚਿੜੀਆਂ ਨੇ ਉਹ ਅੰਮ੍ਰਿਤ ਛਕ ਕੇ।
ਹੈਂ?
ਮਤਲਬ ਉਹਨਾਂ ਨੇ ਤਾਕਤ ਵਿਖਾਈ ਸੀ ਇੱਕ ਵੀ ਅੰਮ੍ਰਿਤ ਦੀ ਤਾਕਤ ਕਿੰਨੀ ਆ, ਵੀ ਚਿੜੀਆਂ, ਉਹ ਤਾਂ ਹੀ ਤੇ ਉਹਦੇ ਵਿੱਚ ਉਹਨੇ ਲਿਖਿਆ ਕਿ ਚਿੜੀਆਂ ਸੇ ਮੈਂ ਬਾਜ ਤੜਾਊਂ। ਸੋ ਹੁਣ ਆਪਾਂ ਇੱਥੋਂ ਚੱਲੇ ਆ ਜਿਹੜਾ ਕਿਲ੍ਹਾ ਸਾਹਿਬ ਹੈ ਉੱਥੇ, ਤੇ ਇੱਥੋਂ ਦਾ ਥੋੜ੍ਹਾ ਜਿਹਾ ਤੁਹਾਨੂੰ ਹੁਣ ਚਲੋ ਚੱਲਦੇ ਚੱਲਦੇ ਇਤਿਹਾਸ ਦੱਸ ਦਿੰਦੇ ਆ। ਵੈਸੇ ਤੇ ਮੈਂ ਵਿੱਚ ਵੀ ਲਾ ਦੂੰਗਾ ਵੀਡੀਓ ਦੇ, ਤੁਸੀਂ ਪੌਜ਼ ਕਰਕੇ ਪੜ੍ਹ ਵੀ ਲਿਓ, ਤੇ ਪਰ ਪਹਿਲਾਂ ਮੈਂ ਦੱਸ ਦਿੰਦਾ, ਇਹ ਤੋਂ ਬਾਅਦ ਮੈਂ ਉਹ ਤੁਹਾਨੂੰ ਲਾ ਦੂੰਗਾ ਵਿੱਚੋਂ ਵੀ। ਇਹ ਉਹ ਸਥਾਨ ਆ ਜਿੱਥੇ ਖਾਲਸਾ ਪੰਥ ਦਾ ਜਨਮ ਹੋਇਆ, ਮਤਲਬ ਖਾਲਸੇ ਦੀ ਜਨਮ ਭੂਮੀ ਆ ਇਹ। 30 ਮਾਰਚ 1699 ਦੀ ਜਿਹੜੀ ਵਿਸਾਖੀ ਸੀ, ਉਸ ਦਿਨ ਇਸੇ ਜਗ੍ਹਾ ਦੇ ਉੱਤੇ, ਅੱਜ ਇਸ ਜਗ੍ਹਾ ਤੇ ਤੁਸੀਂ ਦਰਸ਼ਨ ਕਰਨ ਡਏ ਜੇ, ਇਸੇ ਜਗ੍ਹਾ ਦੇ ਉੱਤੇ ਧੰਨ ਧੰਨ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਜਗ੍ਹਾ ਦੇ ਉੱਤੇ ਇਕੱਠ ਸੱਦਿਆ ਸੀ। ਸਾਰੀਆਂ ਸੰਗਤਾਂ ਪਹੁੰਚੀਆਂ ਸੀ ਵਿਸਾਖੀ ਵਾਲੇ ਦਿਨ।
ਇਸੇ ਜਗ੍ਹਾ ਦੇ ਉੱਤੇ ਗੁਰੂ ਸਾਹਿਬ ਨੇ ਪੰਜ ਸਿਰਾਂ ਦੀ ਮੰਗ ਕੀਤੀ ਸੀ। ਤੇ ਜਿੱਦਾਂ ਅੱਗੇ ਇਤਿਹਾਸ ਤੁਸੀਂ ਸਾਰੇ ਜਾਣਦੇ ਜੇ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਉਹ ਪੰਜਾਂ ਨੇ ਇੱਥੇ ਸੀਸ ਭੇਟ ਕੀਤਾ ਸੀ ਗੁਰੂ ਸਾਹਿਬ ਨੂੰ। ਇਹੀ ਜਗ੍ਹਾ ਆ ਉਹ, ਐਗਜ਼ੈਕਟ ਇਹੀ ਜਗ੍ਹਾ ਦੇ ਉੱਤੇ ਇੱਥੇ ਉਹਨਾਂ ਨੇ ਆਪਣਾ ਸੀਸ ਭੇਟ ਕੀਤਾ ਸੀ ਤੇ ਫਿਰ ਉਹ ਸਿੰਘ ਬਣੇ ਸੀ। ਅਸਲ ਦੇ ਵਿੱਚ ਤਾਂ ਉਹਨਾਂ ਦੇ ਨਾਮ ਪਹਿਲਾਂ ਨਾਮ ਦੇ ਨਾਲ ਸਿੰਘ ਨਹੀਂ ਲੱਗਦਾ। ਜਿੱਦਾਂ ਭਾਈ ਦਇਆ ਰਾਮ ਜੀ ਲਾਹੌਰ ਤੋਂ ਹੀ, ਭਾਈ ਧਰਮਦਾਸ ਜੀ ਜਿਹੜੇ ਹੈਗੇ ਸੀ ਉਹ ਦਿੱਲੀ ਤੋਂ ਹੀ, ਹੁਣ ਚਲੋ ਯੂਪੀ ਦੇ ਵਿੱਚ ਆ ਗਿਆ। ਤੇ ਭਾਈ ਜਿਹੜੇ ਹਿੰਮਤ ਰਾਏ ਜੀ ਸੀ ਉਹ ਆਪਣੇ ਹੈਗੇ ਸੀ ਉੜੀਸਾ ਤੋਂ, ਜਗਨਨਾਥਪੁਰੀ ਤੋਂ। ਤੇ ਭਾਈ ਮੋਹਕਮ ਚੰਦ ਜੀ ਸੀ ਜਿਹੜੇ ਉਹ ਦਵਾਰਕਾ ਤੋਂ ਹੀ, ਗੁਜਰਾਤ ਤੋਂ। ਤੇ ਜਿਹੜੇ ਭਾਈ ਹੈਗੇ ਸੀ ਸਾਹਿਬ ਚੰਦ ਜੀ ਉਹ ਬਿਦਰ ਤੋਂ ਹੀ, ਕਰਨਾਟਕਾ ਤੋਂ। ਜਦੋਂ ਤੁਸੀਂ ਉੱਥੇ ਆਪਣਾ ਜਾਂਦੇ ਆਪਾਂ ਹਜੂਰ ਸਾਹਿਬ, ਤੇ ਉੱਥੇ ਜਦੋਂ ਜਾਈਦਾ ਨਾ ਅਗਲੇ ਬੰਨੇ ਕਰਨਾਟਕਾ ਨੂੰ ਬਿਦਰ, ਜਿੱਧਰ ਬਾਬੇ ਨਾਨਕ ਦਾ ਹੈਗਾ ਗੁਰਦੁਆਰਾ ਸਾਹਿਬ,
ਕਰਨਾਟਕਾ ਤੋਂ।
ਨਾ ਕਿਹੜਾ ਬਾਬਾ?
ਨਾਨਕ ਝੀਰਾ, ਨਾਨਕ ਝੀਰੇ ਨੇ ਜਦੋਂ ਜਾਈਏ ਤੇ ਉਦੋਂ ਰਸਤੇ ਦੇ ਵਿੱਚ ਭਾਈ ਸਾਹਿਬ ਸਿੰਘ ਜੀ ਦਾ ਉੱਧਰ ਬਿਦਰ ਦੇ ਵਿੱਚ ਫਿਰ ਉਹ ਆਉਂਦਾ ਉਹਨਾਂ ਦਾ ਪਿੰਡ, ਤੇ ਉੱਥੇ ਗੁਰਦੁਆਰਾ ਸਾਹਿਬ ਬਣਿਆ ਬੜਾ ਵਧੀਆ।
ਨਾਨਕ ਝੀਰਾ।
ਸੋ ਇੱਦਾਂ ਹੀ ਹੁਣ ਜਿੱਦਾਂ ਤੁਹਾਨੂੰ ਦੱਸਿਆ, ਇੱਕ ਲਾਹੌਰ ਤੋਂ, ਇੱਕ ਦਿੱਲੀ ਤੋਂ, ਗੁਜਰਾਤ ਤੋਂ, ਕਰਨਾਟਕਾ ਤੋਂ, ਮਤਲਬ ਪੂਰੇ ਸਾਰੀਆਂ ਦਿਸ਼ਾਵਾਂ ਦੇ ਵਿੱਚੋਂ ਉਹ ਸਿੰਘਾਂ ਨੂੰ ਲੈ ਕੇ ਤੇ ਫਿਰ ਉਹਨਾਂ ਨੂੰ ਪੰਜ ਪਿਆਰਿਆਂ ਦੀ ਉਪਾਧੀ ਦਿੱਤੀ। ਉਹ ਪੰਜ ਪਿਆਰਿਆਂ ਦੀ ਉਪਾਧੀ ਜਿਹੜੀ ਉਹਨਾਂ ਨੂੰ ਬਖਸ਼ਿਸ਼ ਕੀਤੀ। ਤੇ ਇਹੀ ਉਹ ਸਥਾਨ ਹੈ ਐਗਜ਼ੈਕਟ। ਹੁਣ ਤੁਸੀਂ ਫੀਲ ਕਰਕੇ ਵੇਖੋ ਕਿ 1699 ਦੀ ਵਿਸਾਖੀ ਵਾਲੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਐਸੇ ਜ਼ਮੀਨ ਦੇ ਉੱਤੇ, ਐਸੇ ਧਰਤੀ ਦੇ ਉੱਤੇ ਜਿੱਥੇ ਆਪਾਂ ਅੱਜ ਤੁਰੇ ਫਿਰਦੇ ਹਾਂ, ਇਸੇ ਧਰਤੀ ਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਰਨ ਪਏ। ਪ੍ਰਗਟਿਓ ਮਰਦੇ ਗੰਬੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੋ ਉਹ ਜਿਹੜੇ ਕਥਨ ਸੀ ਨਾ, ਉਹ ਵੀ ਇੱਥੇ ਹੀ ਉਹਨਾਂ ਨੇ ਸੱਚੇ ਕੀਤੇ ਸੀ, ਕਿਉਂਕਿ ਜਦੋਂ ਉਹਨਾਂ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ ਤੇ ਉਦੋਂ ਬਾਅਦ ਫਿਰ ਉਹਨਾਂ ਨੇ ਕਿਹਾ ਸੀ ਵੀ ਮੈਂ ਹੁਣ ਤੁਸੀਂ ਤਾਂ ਸਿੰਘ ਬਣ ਗਏ, ਤੁਸੀਂ ਤਾਂ ਹੁਣ ਬਣ ਗਏ ਗੁਰੂ ਵਾਲੇ, ਤੇ ਮੈਨੂੰ ਵੀ ਅੰਮ੍ਰਿਤ ਦੀ ਦਾਤ ਦਿਓ।
ਹੂੰ। ਹਾਂ। ਹੂੰ।
ਤੇ ਫਿਰ ਉਹ ਕਹਿੰਦੇ ਕਿ ਜਿਹੜੇ ਪੰਜ ਪਿਆਰੇ ਸੀ ਉਹਨਾਂ ਨੇ ਫਿਰ ਗੁਰੂ ਸਾਹਿਬ ਨੂੰ ਕਿਹਾ, ਕਹਿੰਦੇ ਵੀ ਗੁਰੂ ਜੀ ਅਸੀਂ ਆਪਣਾ ਸਿਰ ਦੇ ਕੇ ਅੰਮ੍ਰਿਤ ਲਿਆ ਆ, ਫ੍ਰੀ 'ਚ ਨਹੀਂ ਮਿਲਦਾ।
ਹਾਂ, ਸਹੀ ਗੱਲ।
ਅੱਜ ਕੱਲ੍ਹ ਤਾਂ ਖੈਰ ਦੌੜ ਲੱਗੀ ਆ ਨਾ ਵੀ ਸਾਰਿਆਂ ਨੂੰ ਅੰਮ੍ਰਿਤ ਛਕਾ ਦਿਓ, ਸਾਰਿਆਂ ਨੂੰ ਅੰਮ੍ਰਿਤ ਛਕਾ, ਇਹ ਐਡੀ ਛੋਟੀ ਚੀਜ਼ ਨਹੀਂ ਹੈ ਜਿੰਨੀ ਅੱਜ ਕੱਲ੍ਹ ਬਣਾਤੀ ਆ।
ਅੰਮ੍ਰਿਤ ਛਕ ਲਓ, ਹਾਂ। ਛੋਟੀ ਚੀਜ਼ ਜੇ ਫੀਲ ਕਰੀਏ ਤੇ ਬਹੁਤ ਵੱਡੀ ਚੀਜ਼ ਆ ਇਹ, ਕੋਈ ਐਵੇਂ ਥੋੜੀ ਆ।
ਹਾਂ, ਇਹ ਧੱਕੇ ਨਾਲ ਥੋੜ੍ਹੀ ਵੀ ਸਮਾਗਮ ਕਰ ਕਰਕੇ ਧੱਕੇ ਨਾਲ ਤੁਸੀਂ ਅੰਮ੍ਰਿਤ ਛਕਾਓ, ਇਹ ਧੱਕੇ ਵਾਲੀ ਚੀਜ਼ ਥੋੜ੍ਹੀ ਹੈ।
ਹਾਂ। ਧੱਕੇ ਨਾਲ ਗੁਰੂ ਦੇ ਲੜ ਥੋੜੀ ਲੱਗਿਆ ਜਾਂਦਾ। ਜੇ ਆਪਣਾ ਮਨ ਹੀ ਨਹੀਂ ਮੰਨਦਾ ਉਸ ਚੀਜ਼ ਨੂੰ ਤੇ ਫਿਰ ਤੇ ਬੇਅਦਬੀ ਆ।
ਅੰਮ੍ਰਿਤ ਉਹ ਚੀਜ਼ ਆ ਜਿਹਦੇ ਵਾਸਤੇ ਪੰਜ ਪਿਆਰਿਆਂ ਨੇ ਸਿਰ ਦਿੱਤਾ ਸੀ।
ਹਾਂ।
ਤੇ ਜਦੋਂ ਗੁਰੂ ਸਾਹਿਬ ਨੇ ਅੰਮ੍ਰਿਤ ਮੰਗਿਆ ਮੈਂ ਪੰਜਾਂ ਪਿਆਰਿਆਂ ਤੋਂ ਉਹਨਾਂ ਨੂੰ ਆਖਿਆ ਵੀ ਹੁਣ ਭਾਈ ਮੈਨੂੰ ਵੀ ਅੰਮ੍ਰਿਤ ਛਕਾ ਦਿਓ।
ਹੂੰ।
ਤੇ ਅੱਗੋਂ ਪੰਜਾਂ ਪਿਆਰਿਆਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਸਿਰ ਦੇ ਕੇ ਅੰਮ੍ਰਿਤ ਲਿਆ ਆ, ਤੇ ਗੁਰੂ ਸਾਹਿਬ ਮੰਨਿਆ ਤੁਸੀਂ ਗੁਰੂ ਜੇ, ਪਰ ਤੁਸੀਂ ਦੱਸੋ ਕੀ ਦਓਗੇ?
ਹਾਂ। ਹਾਂ।
ਫਰੀ 'ਚ ਨਹੀਂ ਮਿਲਦਾ ਅੰਮ੍ਰਿਤ, ਤੁਸੀਂ ਦੱਸੋ ਕੀ ਦਓਗੇ?
ਸਹੀ।
ਫਿਰ ਉਹਨਾਂ ਨੇ ਕੀ ਦਿੱਤਾ?
ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਸੀ ਕਿ ਮੈਂ ਇਸ ਸਮੇਂ ਦੇ ਤੇ ਮੈਂ ਤੁਹਾਨੂੰ ਨਹੀਂ ਦੇ ਸਕਦਾ ਕੁਛ ਵੀ, ਪਰ ਸਮਾਂ ਆਉਣ ਦੇ ਉੱਤੇ ਕਹਿੰਦੇ ਮੈਂ ਆਪਣਾ ਸਾਰਾ ਕੁਛ ਹੀ ਵਾਰ ਦਿਊਂਗਾ।
ਹਾਂ। ਵਾਰਤਾ ਤੇ ਸਮਾਂ ਤੇ ਵਾਕਿਆ ਸਾਰਾ ਕੁਛ ਹੀ ਵਾਰਤਾ ਉਹਨਾਂ ਨੇ।
ਤੇ ਫਿਰ ਉਹ ਅੰਮ੍ਰਿਤ ਦੀ ਕੀਮਤ ਚੁਕਾਈ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਚਾਰੇ ਪੁੱਤ ਵਾਰਤੇ, ਫਿਰ ਮਾਂ ਵਾਰੀ, ਫਿਰ ਆਪਣਾ ਆਪ ਵਾਰਿਆ, ਸਾਰਾ ਕੁਛ ਹੀ ਵਾਰਤਾ।
ਹਾਂ। ਸਾਰਾ ਕੁਛ ਹੀ ਵਾਰਤਾ, ਸਹੀ।
ਇਹ ਕੀਮਤ ਹੀ ਅੰਮ੍ਰਿਤ ਦੀ। ਮੇਰੇ ਦਿਮਾਗ ਦੇ ਵਿੱਚ ਗੱਲ ਆਈ, ਮੈਨੂੰ ਲੱਗਦਾ ਕੱਲ੍ਹ ਕਿ ਪਰਸੋਂ ਮੇਰੇ ਦਿਮਾਗ ਦੇ ਵਿੱਚ ਗੱਲ ਆਈ ਵੀ ਜੇ ਆਪਾਂ ਮੰਨ ਲਾ ਰੱਬ ਨੂੰ ਮੰਨਦੇ ਹਾਂ, ਤੇ ਮੇਰੇ ਦਿਮਾਗ 'ਚ ਗੱਲ ਆਈ ਵੀ ਮਤਲਬ ਆਮ ਆਪਣੀ ਇਹੀ ਗੱਲ ਹੁੰਦੀ ਨਾ ਵੀ ਯਾਰ ਮੈਂ ਰੱਬ ਨੂੰ ਮੰਨਦਾ, ਮੇਰੇ 'ਤੇ ਮਾੜਾ ਟਾਈਮ ਨਹੀਂ ਆਉਣਾ ਚਾਹੀਦਾ, ਮੈਨੂੰ ਕੋਈ ਦੁੱਖ ਤਕਲੀਫ ਨਹੀਂ ਆਉਣਾ ਚਾਹੀਦਾ।
ਹੂੰ। ਹਾਂ। ਹਾਂ। ਇਹੀ ਨਾਰਮਲ ਆਪਾਂ ਇਹੀ ਗੱਲ ਕਰਦੇ ਹਾਂ।
ਫਿਰ ਮੇਰੇ ਦਿਮਾਗ 'ਚ ਗੱਲ ਆਈ, ਮੈਂ ਕਿਹਾ ਯਾਰ ਜਿਹੜੇ ਗੁਰੂ ਮਹਾਰਾਜ ਸੀ ਉਹ ਤਾਂ ਰੱਬ ਨੂੰ ਮੰਨਣ ਦੀ ਛੱਡੋ, ਉਹ ਤਾਂ ਰੱਬ ਨਾਲ ਇੱਕ ਮਿੱਕ ਸੀ, ਫਿਰ ਉਹਨਾਂ ਦੀ ਜ਼ਿੰਦਗੀ 'ਚ ਪ੍ਰੋਬਲਮਾਂ ਕਿਉਂ ਆਈਆਂ, ਹੈ ਨਾ?
ਸਹੀ ਗੱਲ। ਆਈਆਂ ਹੀ ਆ, ਉਹਨਾਂ ਦੀ ਜ਼ਿੰਦਗੀ ਵਿੱਚ ਵੀ ਆਈਆਂ ਹੀ ਆ।
ਕਿੰਨੇ ਦੁੱਖ ਤਕਲੀਫਾਂ, ਕਿੰਨਾ ਕੁਛ ਆਇਆ।
ਸਹੀ ਗੱਲ।
ਫਿਰ ਨਾ ਜਿਸ ਤਰ੍ਹਾਂ ਆਪਣੇ ਅੰਦਰੋਂ ਆਵਾਜ਼ ਆਉਂਦੀ ਹੈ ਨਾ, ਅੰਦਰੋਂ ਜਵਾਬ ਮਿਲਿਆ ਵੀ ਜੇ ਤੁਸੀਂ ਰੱਬ ਨੂੰ ਮੰਨਦੇ ਤੇ ਇਹਦਾ ਮਤਲਬ ਇਹ ਨਹੀਂ ਵੀ ਤੁਹਾਨੂੰ ਦੁੱਖ ਤਕਲੀਫਾਂ ਆਉਣਗੀਆਂ ਨਹੀਂ, ਆਉਣਗੀਆਂ, ਸਾਰਾ ਕੁਛ ਹੋਊਗਾ।
ਹੂੰ। ਆਉਣਗੀਆਂ ਨੀ। ਹਾਂ।
ਪਰ ਪਰਮਾਤਮਾ ਨਾਲ ਜੁੜਨ ਦਾ ਮਤਲਬ ਇਹ ਆ, ਉਹਦਾ ਫਾਇਦਾ ਇਹ ਆ ਕਿ ਜਿਹੜੇ ਦੁੱਖ ਤਕਲੀਫਾਂ ਆਉਣਗੇ ਉਹਨਾਂ ਨੂੰ ਜਰਨ ਦੀ, ਉਹਨਾਂ ਨੂੰ ਬਰਦਾਸ਼ਤ ਕਰਨ ਦੀ ਤੁਹਾਡੇ 'ਤੇ ਸ਼ਕਤੀ ਦਊਗਾ ਪਰਮਾਤਮਾ।
ਹਾਂ, ਹਿੰਮਤ ਹੋਊਗੀ। ਹਾਂ, ਸਹੀ ਗੱਲ।
ਹੁਣ ਗੁਰੂ ਸਾਹਿਬ ਤੱਤੀ ਤਵੀ 'ਤੇ ਬੈਠੇ ਸੀ, ਗੁਰੂ ਅਰਜਨ ਦੇਵ ਜੀ, ਕੀ ਗੱਲ ਉਹਨਾਂ ਨੂੰ ਕਿਤੇ ਗਰਮ ਨਹੀਂ ਲੱਗਿਆ ਹੋਊਗਾ?
ਹੂੰ। ਹਾਂ। ਤੱਤੀ ਤਵੀ 'ਚ ਬੈਠੇ, ਫਿਰ ਉਬਲਦੇ ਦੇਗ 'ਚ ਭਾਈ ਦਿਆਲਾ ਜੀ ਬੈਠੇ।
ਜਾਂ ਭਾਈ ਦਿਆਲਾ ਜੀ ਬੈਠੇ ਹਾਂ, ਤੇ ਉਹਨਾਂ ਨੂੰ ਕਿਤੇ ਮਤਲਬ ਕਿ ਦਰਦ ਨਹੀਂ ਹੋਇਆ ਹੋਊਗਾ?
ਉਹੀ ਤੇ।
ਉਹ ਜੇ ਆਪਾਂ ਕਹਿ ਦਿੰਦੇ ਨਾ ਵੀ ਭਾਈ ਉਹਨਾਂ ਦੀ ਸ਼ਕਤੀ ਬੜੀ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਾ, ਪਤਾ ਲੱਗਦਾ, ਸਾਰਾ ਕੁਛ ਲੱਗਦਾ।
ਪਤਾ ਲੱਗਦਾ ਹੈ, ਐਡੀ ਗੱਲ ਥੋੜੀ ਪਤਾ ਨਹੀਂ ਲੱਗਦਾ।
ਇਹ ਆਪਾਂ ਉਹਨਾਂ ਦੇ ਕਿਰਦਾਰ ਨੂੰ ਛੋਟਾ ਕਰ ਦਿੰਦੇ ਜਦੋਂ ਕਹਿ ਦਿੰਦੇ ਵੀ ਉਹਨਾਂ ਤੇ ਸ਼ਕਤੀਆਂ ਸੀ ਜੀ, ਉਹਨਾਂ ਨੇ ਤੇ ਅੱਗ ਠੰਡੀ ਕਰਤੀ।
ਹਾਂ। ਨਹੀਂ ਜੀ।
ਅੱਗ ਵੀ ਕਦੀ ਠੰਡੀ ਹੁੰਦੀ?
ਅੱਗ ਵੀ ਕਦੇ ਠੰਡੀ ਹੋਈ?
ਠੰਡੀ ਠੁੰਡੀ ਕੁਛ ਨਹੀਂ ਹੋਈ, ਸਾੜਿਆ ਮਾਸ ਉਹਨਾਂ ਦਾ ਵੀ ਸੜਿਆ ਸੀ, ਦਰਦ ਉਹਨਾਂ ਨੂੰ ਵੀ ਹੋਈ ਸੀ, ਪਰ ਇਹ ਵੀ ਰੱਬ ਨਾਲ ਜੁੜੇ ਸੀ ਤਾਂ ਕਰਕੇ ਉਹਨਾਂ ਨੇ ਉਹ ਬਰਦਾਸ਼ਤ ਕਰ ਲਿਆ ਸਾਰਾ ਕੁਛ।
ਹਾਂ। ਉਹਨਾਂ 'ਚ ਬਰਦਾਸ਼ਤ ਕਰਨ ਦੀ ਹਿੰਮਤ ਹੀ, ਉਹਨਾਂ 'ਚ ਸਬਰ ਹੀ, ਇਹ ਚੀਜ਼ਾਂ ਹੀ ਉਹਨਾਂ ਦੇ ਵਿੱਚ।
ਹਾਂ, ਤਾਂ ਕਰਕੇ ਉਹਨਾਂ ਨੇ ਬਰਦਾਸ਼ਤ ਕਰ ਲਿਆ ਸਾਰਾ।
ਹਾਂ।
ਇਹ ਆ ਗੱਲਾਂ ਬਾਤਾਂ, ਇਸ ਕਰਕੇ ਰੱਬ ਨਾਲ ਜ਼ਰੂਰ ਜੁੜਿਆ ਕਰੋ ਔਰ ਇਹ ਸੋਚ ਕੇ ਨਾ ਬਾਅਦ 'ਚ ਟੁੱਟ ਜਾਇਆ ਕਰੋ ਕਿ ਸਾਨੂੰ ਤੇ ਦੁੱਖ ਤਕਲੀਫਾਂ ਬੜੀਆਂ ਆਉਣ ਡਈਆਂ।
ਜੇ ਆਪਾਂ ਨੂੰ ਦੁੱਖ ਤਕਲੀਫ਼ ਨਹੀਂ ਆਊਗਾ ਤੇ ਆਪਾਂ ਰੱਬ ਦਾ ਨਾਂ ਹੀ ਨਹੀਂ ਲਵਾਂਗੇ।
ਇਹ ਆ ਸਾਰਾ ਇੱਥੋਂ ਦਾ ਇਤਿਹਾਸ। ਇਸ ਜਗ੍ਹਾ ਦੇ ਉੱਤੇ ਖਾਲਸਾ ਪੰਥ ਦਾ ਜਨਮ ਹੋਇਆ ਹੈ। ਸੋ ਇਸ ਕਰਕੇ ਇਹਨੂੰ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਭੈਣ ਭਰਾਵਾਂ ਨਾਲ ਸ਼ੇਅਰ ਕਰਿਓ। ਔਰ ਹੁਣ ਤੁਹਾਨੂੰ ਆਪਾਂ ਦੂਸਰਾ ਕਿਲ੍ਹੇ ਦੇ ਵਿੱਚ ਲੈ ਕੇ ਜਾਂਦੇ। ਇਹਦੇ ਨਾ ਇਹ ਹੈਗਾ ਆਪਣਾ ਵੈਸੇ ਬੇਸਿਕਲੀ ਕੇਸਗੜ੍ਹ ਸਾਹਿਬ ਤਖਤ ਆ, ਇਹ ਸਿੱਖ ਧਰਮ ਦਾ ਤੀਸਰਾ ਤਖਤ ਆ।
ਹਾਂ। ਹੂੰ।
ਤੁਹਾਨੂੰ ਪੰਜਾਂ ਤਖਤਾਂ ਦੇ ਨਾਮ ਪਤਾ ਆ? ਕਮੈਂਟਾਂ ਦੇ ਵਿੱਚ ਦੱਸੋ।
ਹਾਂ, ਕਿਹਨੂੰ ਕਿਹਨੂੰ ਪਤਾ?
ਹਾਂ, ਕਿਹਨੂੰ ਕਿਹਨੂੰ ਪਤਾ ਆ?
ਮੈਨੂੰ ਬਸ ਦੋ ਹੀ ਪਤਾ।
ਕੋਈ ਸਰਚ ਨਾ ਕਰਿਓ, ਇਮਾਨਦਾਰੀ ਨਾਲ।
ਕੇਸਗੜ੍ਹ ਸਾਹਿਬ ਤੇ ਹਜ਼ੂਰ ਸਾਹਿਬ।
ਇਮਾਨਦਾਰੀ ਨਾਲ।
ਹਾਂ, ਦੋ ਦਾ ਤੇ ਅਰਨਬ ਨੂੰ ਪਤਾ, ਇੱਕ ਆਪਣੇ ਅੰਮ੍ਰਿਤਸਰ ਵੀ ਹੈਗਾ।
ਹੂੰ।
ਜੇ ਆਪਾਂ ਸਾਰੇ ਦੱਸਦੇ ਤੇ ਫਿਰ
ਹਾਂ, ਨਹੀਂ ਤੁਸੀਂ ਦੱਸਿਓ, ਤੁਸੀਂ ਦੱਸਿਓ ਇਮਾਨਦਾਰੀ ਨਾਲ, ਕਿਤੋਂ ਸਰਚ ਨਹੀਂ ਕਰਨੀ, ਕੁਛ ਨਹੀਂ ਕਰਨਾ, ਇਮਾਨਦਾਰੀ ਨਾਲ ਦੱਸਿਓ, ਪੰਜਾਂ ਤਖਤਾਂ ਦੇ ਨਾਮ ਕਮੈਂਟ ਦੇ ਵਿੱਚ
ਗੋਲਡਨ ਟੈਂਪਲ। ਮੈਂ ਕਿਹਾ ਗੋਲਡਨ।
ਵੀਡੀਓ ਵੇਖਦੇ ਹੀ ਜਿਹਦੇ ਮਨ 'ਚ ਆਉਣਗੇ ਨਾ ਜਿੰਨੇ ਵੀ, ਜ਼ਰੂਰੀ ਨਹੀਂ ਪੰਜ ਹੀ, ਜਿੰਨੇ ਵੀ ਤੁਹਾਨੂੰ ਪਤਾ ਵਾ ਉਨਿਆਂ ਦਾ ਹੀ ਕਮੈਂਟ ਕਰ ਦਿਓ।
ਦੱਸਿਓ। ਹਾਂ ਹਾਂ, ਸੋ ਚਲੋ
ਤੇ ਹੁਣ ਆ ਨਾ ਹੋਵੇ ਕਿ ਮੇਰਾ ਸੋਚ ਕੇ ਤੁਸੀਂ ਕਹਿ ਦੋ ਬਾਈ ਕਾਪੀ ਨਾ ਕਰਿਓ।
ਚਲੋ ਹੁਣ ਆਪਾਂ ਚੱਲਦੇ ਹਾਂ ਉੱਧਰ। ਅੱਛਾ, ਇਹ ਮੈਂ ਦੱਸਣ ਲੱਗਾ ਸੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਤੀਸਰਾ ਤਖਤ ਆ ਇਹ ਸਿੱਖਾਂ ਦਾ, ਤੇ ਇਹਦੇ ਆਲੇ ਦੁਆਲੇ ਨਾ 5 ਕਿਲ੍ਹੇ ਬਣਾਏ ਗਏ ਸੀ, ਮਤਲਬ ਸੇਫਟੀ ਵਾਸਤੇ ਵੀ ਬਾਹਰੀ ਹਮਲਿਆਂ ਨੂੰ ਰੋਕਣ ਵਾਸਤੇ।
ਹੂੰ ਹੂੰ
ਉਹਨਾਂ ਚੋਂ ਇੱਕ ਜਿਹੜਾ ਕਿਲ੍ਹਾ ਹੈ ਉਹਦੇ ਤੁਹਾਨੂੰ ਆਪਾਂ ਦਰਸ਼ਨ ਕਰਾਉਣ ਚੱਲੇ ਹਾਂ। ਵੈਸੇ ਬਾਕੀ ਜਿਹੜੇ ਉਹ ਦੂਰ ਦੂਰ ਆ, ਜਿਸ ਤਰ੍ਹਾਂ ਫਤਿਹਗੜ੍ਹ ਸਾਹਿਬ ਆ, ਉਹ ਵੀ ਸੇਫਟੀ ਵਾਸਤੇ।
ਉਹਦੇ ਵਾਸਤੇ ਤੁਹਾਨੂੰ ਪਤਾ ਖੁੱਲ੍ਹਾ ਟਾਈਮ ਚਾਹੀਦਾ ਵਾ, 2-3 ਦਿਨ ਚਾਹੀਦੇ ਆ ਕਿ ਜਿੰਨੇ ਲਾਗੇ ਲਾਗੇ ਗੁਰਦੁਆਰੇ ਸਾਰਿਆਂ ਦੇ ਤੁਹਾਨੂੰ ਦਰਸ਼ਨ ਕਰਵਾਏ ਜਾਣ।
ਹਾਂ, ਤੇ ਹਾਂ, ਤੇ
ਫਿਰ ਉਹ ਖੁੱਲ੍ਹੇ ਟਾਈਮ 'ਚ ਕਿਤੇ ਆਵਾਂਗੇ, ਫਿਰ ਆਪਾਂ ਸਾਰੇ ਦਰਸ਼ਨ ਕਰਵਾਵਾਂਗੇ। ਹੁਣ ਜਿਹੜਾ ਹਾਂ ਇੱਕ ਕਿਲ੍ਹਾ, ਹਾਂ ਉਹੀ ਨਾ, ਜਿਹੜਾ ਇੱਕ ਕਿਲ੍ਹਾ ਲਾਗੇ ਹੈਗਾ ਆਪਾਂ ਉਹਦੇ ਤੁਹਾਨੂੰ ਦਰਸ਼ਨ ਕਰਵਾ ਦਿੰਦੇ ਹਾਂ।
ਹਾਂ, ਉਹ ਫੇਰ ਕਿਤੇ ਆਵਾਂਗੇ ਹੁਣ, ਕੱਲ੍ਹ ਨੂੰ ਇਹਦਾ ਰਿਜ਼ਲਟ ਆ ਨਾ। ਚਲੋ ਹੁਣ ਆਪਾਂ ਚੱਲਦੇ ਹਾਂ ਸਿੱਧਾ ਉੱਥੇ।